ਜਾਓ ਤੋ ਪ੍ਰੇਮ ਖੇਲਨ ਖਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਹ ਤਮਾਰਕ ਪੈ ਸਿਰ ਦਿੱਤਾ ਕਾਣ ਨਾ ਕੀਜੇ ਇਹ ਸਾਡੀ ਕੌਮ ਦੇ ਯੋਧੇ ਆ ਜਿਨ੍ਹਾਂ ਨੇ ਸੀ ਸੱਤਲੀ ਤੇ ਟਕਾਏ ਕੌਮ ਲਈ ਇਹਨਾਂ ਨੂੰ ਮਿਲਣਾ ਅਜੇ ਜ਼ਥੇਦਾਰ ਮੇਰਾ ਫਰਜ਼ ਆ ਔਰ ਮੈਂ ਉਹਨਾਂ ਨੂੰ ਕੌਮ ਦੀ ਇਹਨਾਂ ਨੇ ਵੱਡੀਆਂ ਜਿਹੜੀਆਂ ਕੰਮ ਕੀਤੇ ਆ ਉਹਦੇ ਸਿਲਸਿਲੇ ਦੇ ਵਿੱਚ ਅੱਜ ਇੱਕ ਪਰਾਵਾ ਵਾਲੀ ਮੁਲਾਕਾਤ ਪਾਉਣ ਰਾਜਵਾਨਾ ਸਾਹਿਬ ਨਾਲ ਆਇਆ ਕਿਉਂਕਿ ਮੈਂ ਦਿਲ ਤੋਂ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਵੀ ਪੰਥ ਲਈ ਕੋਈ ਕਾਰਜ ਕੀਤੇ ਉਹਨਾਂ ਦਾ ਮਾਣ ਸਤਿਕਾਰ ਅਦਬ ਪਹਿਲਾਂ ਵੀ ਆ ਤੇ ਹਰ ਪਾਸੇ ਹੋਣਾ ਚਾਹੀਦਾ ਤੋ ਅੱਜ ਇੱਕ ਸਰਸਰੀ ਰਾਜਵਾਨਾ ਸਾਹਿਬ ਦੇ ਨਾਲ ਮੁਲਾਕਾਤ ਆ ਬਾਕੀ ਮੈਂ ਮੁਲਾਕਾਤ ਪਾਵਾਂ ਪਾਣ ਕੇ ਗੱਲ ਕਰਦਾ ਸਰ ਮੁਲਾਕਾਤ ਕਿੰਨਾ ਸਮਾਂ ਮਿਲਿਆ ਤੁਹਾਨੂੰ ਜੀਰਾ ਮੁਲਾਕਾਤ ਆ ਕਿਉਂਕਿ ਅਕਸਰ ਟਾਈਮ ਹੁੰਦਾ ਨਾ ਕਿ ਉਹ ਜੇਲ੍ਹ ਦੇ ਵਿੱਚ ਆ ਜਾਂਦੇ ਕਿੰਨਾ ਸਮਾਂ ਤੁਹਾਨੂੰ ਮਿਲ ਲੱਗਦਾ ਨਹੀਂ ਕੋਈ ਟਾਈਮ ਦੀ ਬੰਦਿਸ਼ ਨਹੀਂ ਹੈਗੀ ਓਕੇ ਠੀਕ ਹੈ ਆਪਾਂ ਵਧੀਆ ਗੱਲਬਾਤ ਕਰਾਂਗੇ ਤੁਹਾਨੂੰ ਵੀ ਪਤਾ ਵੀ ਆ ਆ ਦਿਨ ਵੀ ਸਾਡੇ ਕੌਮ ਦੇ ਚੱਲ ਰਹੇ ਨੇ ਤੇ ਆਪਣੇ ਇਹਨਾਂ ਯੋਧਿਆਂ ਨੂੰ ਮਿਲਣਾ ਸਾਡਾ ਫਰਜ਼ ਵੀ ਆ ਤਾਂ ਕਰਕੇ